ਸਤਿ ਸ੍ਰੀ ਅਕਾਲ ਜੀ, ਮੈਂ Dr.Mandeep Kaur, assistant professor Punjabi, Hansraj ਮਹਿਲਾ ਮਹਾਵਿਦਿਆਲਾ ਜਲੰਧਰ। ਸੱਭਿਆਚਾਰ ਅਤੇ ਭੂਗੋਲ MA Punjabi semester ਦੂਜੇ ਦੇ ਵਿਦਿਆਰਥੀਆਂ ਦਾ ਇਹ ਸਿਲੇਬਸ ਦਾ ਹਿੱਸਾ ਹੈ। ਸੱਭਿਆਚਾਰ ਨਿਰਸੰਦੇਹ ਸੱਭਿਆਚਾਰ ਉਹ ਹੈ ਜੋ ਸਾਡੇ ਰਹਿਣ ਸਹਿਣ ਦੇ ਨਾਲ ਜੁੜਿਆ ਹੈ, ਸਾਡੀ ਜੀਵਨ ਜਾਂਚ ਨਾਲ ਜੁੜਿਆ ਹੈ ਅਤੇ ਭੂਗੋਲ ਤੋਂ ਭਾਵ ਕਿਸੇ ਸੱਭਿਆਚਾਰਕ ਖਿੱਤੇ ਦੀ ਇਲਾਕਾਈ ਸਥਿਤੀ, ਉਸ ਖਿੱਤੇ ਦੇ ਧਰਤੀ ਦੇ ਉੱਪਰਲੀ ਸਤਹ ਅਤੇ ਧਰਤੀ ਦੇ ਹੇਠਲੀ ਸਤਹ ਦੇ ਵਿੱਚ ਜੋ ਵੀ ਮਿਲਦਾ ਉਹ ਭੂਗੋਲ ਦਾ ਹਿੱਸਾ ਹੈ। ਕਿਸੇ ਵੀ ਸੱਭਿਆਚਾਰਕ ਖਿੱਤੇ ਦੀ ਇਲਾਕਾਈ ਸਥਿਤੀ ਆਪਣੇ ਆਪ ਵਿੱਚ ਇੱਕ ਮਹੱਤਵਪੂਰਨ ਅੰਗ ਹੈ। ਲਗਭਗ ਹਰ ਸੱਭਿਆਚਾਰ ਦਾ ਨਾਮ ਕਈ ਵਾਰ ਨਾ ਉਹਦੇ ਭੂਗੋਲ ਤੋਂ ਪੈਦਾ ਹੁੰਦਾ। ਜੇ ਉਦਾਹਰਨ ਵਜੋਂ ਅਸੀਂ ਪੰਜਾਬ ਦੀ ਗੱਲ ਕਰੀਏ ਤਾਂ ਪੰਜ ਆਬ, ਅਰਥਾਤ ਪੰਜ ਪਾਣੀਆਂ ਦੀ ਧਰਤੀ। ਸੋ ਪੰਜਾਬ ਇੱਕ ਸਰਹੱਦੀ ਇਲਾਕਾ ਰਿਹਾ। ਇਸ ਨੂੰ ਭਾਰਤ ਦਾ ਦਰਵਾਜ਼ਾ ਵੀ ਕਿਹਾ ਗਿਆ, ਭਾਰਤ ਦੀ ਢਾਲ ਵੀ ਕਿਹਾ ਗਿਆ। ਇਸੇ ਲਈ ਕਿਹਾ ਜਾਂਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਇਹ ਜਿਹੜਾ ਹਾਲਤ ਸੀ, ਇਹ ਸਾਡੇ ਭੂਗੋਲਿਕ ਖਿੱਤੇ ਕਾਰਨ ਹੀ ਸੀ ਕਿ ਸਾਡੇ ਪੰਜਾਬ ਦੇ ਉੱਤੇ ਹਮੇਸ਼ਾ ਹਮਲਾਵਰ ਆਉਂਦੇ ਰਹੇ ਔਰ ਇੱਥੋਂ ਦੇ ਲੋਕਾਂ ਦੇ ਲਈ ਬਾਰ-ਬਾਰ ਉੱਜੜ ਕੇ ਬਾਰ-ਬਾਰ ਖੁਸ਼ਹਾਲ ਹੋਣਾ ਉਹਨਾਂ ਦੀ ਜ਼ਿੰਦਗੀ ਦਾ ਇੱਕ ਉਹਨਾਂ ਦਾ ਸੁਭਾਅ ਬਣ ਗਿਆ। ਉਹਨਾਂ ਦੀ ਜਿਹੜੀ ਮਜਬੂਰੀ ਸੀ, ਉਹਨਾਂ ਨੇ ਇੱਕ ਸਾਹਸ ਵਜੋਂ, ਹੌਸਲੇ ਵਜੋਂ ਅਪਣਾ ਕੇ ਅਤੇ ਪੰਜਾਬੀ ਜਿਹੜੇ ਆ ਆਪਣੇ ਸੱਭਿਆਚਾਰਕ ਵਿਲੱਖਣਤਾ ਕਰਕੇ ਤਾਂ ਹੀ ਜਾਣੇ ਜਾਂਦੇ ਆ। ਔਰ ਇਹਨਾਂ ਦੀ ਸਰੀਰਕ ਸੁਡੌਲਤਾ, ਇਹਨਾਂ ਦਾ ਪਹਿਰਾਵਾ, ਇਹਨਾਂ ਦਾ ਖਾਣ ਪੀਣ, ਇਹ ਸਾਰਾ ਕੁਛ ਇਹਨਾਂ ਦੀਆਂ ਭੂਗੋਲਿਕ ਹਾਲਤਾਂ ਤੋਂ ਨਿਕਲਿਆ। ਪੰਜਾਬ ਦੇ ਸਰਹੱਦੀ ਇਲਾਕਾ ਹੋਣ ਦੇ ਤੱਤ ਨੇ ਹੀ ਇੱਕ ਤਰ੍ਹਾਂ ਦੀ ਉਲਟੀ ਭੂਗੋਲਿਕ ਸਿਆਸਤ ਨੂੰ ਜਨਮ ਦਿੱਤਾ, ਜਿਹੜੀ ਪੰਜਾਬ ਨੂੰ ਸੌੜਿਆਂ ਕਰੀ ਜਾਣ, ਇਸ ਨੂੰ ਜ਼ਰਈ ਖਿੱਤਾ ਬਣਾਈ ਰੱਖਣ ਅਤੇ ਵੱਡੀਆਂ ਸਨਅਤਾਂ ਤੋਂ ਸੱਖਣਾ ਰੱਖਣ ਲਈ ਵੀ ਇਹ ਕੁਝ ਕਾਰਨ ਬਣੇ। ਆਮ ਕਰਕੇ ਜਿਸ ਵੇਲੇ ਸੱਭਿਆਚਾਰ ਅਤੇ ਭੂਗੋਲ ਦੇ ਅੰਤਰ ਸੰਬੰਧਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਭੂਗੋਲ ਤੋਂ ਭਾਵ ਹੈ ਪ੍ਰਕਿਰਤਿਕ ਹਾਲਤਾਂ, ਜਿਹੜੀਆਂ ਸੱਭਿਆਚਾਰ ਵਿਸ਼ੇਸ਼ ਦੇ ਖਿੱਤੇ ਵਿੱਚ ਮਿਲਦੀਆਂ। ਇਹਨਾਂ ਵਿੱਚ ਜ਼ਮੀਨ ਦੀ ਬਣਤਰ, ਇਹਦਾ ਉਪਜਾਊਪਨ, ਗੈਰ ਉਪਜਾਊਪਨ, ਜਲ ਸੋਮੇ, ਉਹਨਾਂ ਦੀ ਹੋਂਦ, ਅਣਹੋਂਦ, ਤਾਪਮਾਨ ਦੀ ਸਥਿਤੀ, ਬਾਰਿਸ਼ਾਂ, ਜੰਗਲ, ਰੇਗਿਸਤਾਨ, ਉਹਨਾਂ ਦੀ ਹੋਂਦ, ਅਣਹੋਂਦ, ਖਣਿਜ ਪਦਾਰਥ, ਇਹ ਸਾਰਾ ਕੁਛ ਭੂਗੋਲ ਦਾ ਹਿੱਸਾ ਬਣਦਾ। ਕੁਝ ਮਾਨਵ ਵਿਗਿਆਨੀ ਜਾਂ ਸਮਾਜ ਵਿਗਿਆਨੀ ਐਸੇ ਹਨ ਜਿਹੜੇ ਇਸ ਮੱਤ ਨੂੰ ਅਪਣਾ ਕੇ ਰੱਖਦੇ ਆ ਕਿ ਭੂਗੋਲਿਕ ਹਾਲਤਾਂ ਸੱਭਿਆਚਾਰ ਦੀ ਰੂਪਰੇਖਾ ਨਿਰਧਾਰਿਤ ਕਰਦੀਆਂ, ਪਰ ਬਹੁਤੇ ਵਿਗਿਆਨੀ ਭੂਗੋਲ ਨੂੰ ਨਿਰਧਾਰਣੀ ਮਹੱਤਤਾ ਨਹੀਂ ਦਿੰਦੇ। ਉਹ ਤਾਂ ਇਹਨਾਂ ਦੇ ਅੰਤਰ ਸੰਬੰਧ ਤੋਂ ਵੀ ਕਈ ਵਾਰ ਮੁੱਕਰਦੇ ਰਹੇ।
ਅਸੀਂ ਸੱਭਿਆਚਾਰ ਨੂੰ ਪ੍ਰਕਿਰਤੀ ਦੇ ਖਿਲਾਫ ਮਨੁੱਖ ਦੇ ਘੋਲ ਦੀ ਉਪਜ ਕਿਹਾ ਜਾਂਦਾ, ਪਰ ਇਹ ਘੋਲ ਹਮੇਸ਼ਾ ਹੀ ਇੱਕੋ ਪੱਧਰ 'ਤੇ ਨਹੀਂ ਚੱਲਦਾ। ਸ਼ੁਰੂ ਸ਼ੁਰੂ ਵਿੱਚ ਨਿਸ਼ਚੈ ਹੀ ਪ੍ਰਕਿਰਤੀ ਸੱਭਿਆਚਾਰ ਨੂੰ ਨਿਰਧਾਰਿਤ ਕਰਨ ਵਾਲਾ ਇੱਕੋ ਇੱਕ ਮਹੱਤਵਪੂਰਨ ਅੰਸ਼ ਸੀ ਅਤੇ ਮਨੁੱਖ ਦਾ ਇੱਕੋ ਇੱਕ ਫਿਕਰ ਮਿਲਦੀਆਂ ਪ੍ਰਕਿਰਤਿਕ ਹਾਲਤਾਂ ਦੇ ਅਨੁਕੂਲ ਆਪਣੇ ਆਪ ਨੂੰ ਢਾਲਣਾ ਸੀ, ਆਪਣੀ ਹੋਂਦ ਨੂੰ ਕਾਇਮ ਰੱਖਣਾ ਸੀ। ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਹਾਲਤ ਬੀਤਦੀ ਗਈ, ਸਥਿਤੀ ਬਦਲਦੀ ਗਈ, ਸਮਾਂ ਪਾ ਕੇ ਮਨੁੱਖ ਪ੍ਰਕਿਰਤੀ ਨੂੰ ਆਪਣੀਆਂ ਲੋੜਾਂ ਮੁਤਾਬਕ ਢਾਲਣ ਲੱਗ ਗਿਆ। ਅੱਜ ਮਨੁੱਖ ਰੇਗਿਸਤਾਨਾਂ ਨੂੰ ਹਰਿਆ ਭਰਿਆ ਕਰ ਸਕਦਾ, ਗਰਮੀ ਦੇ ਵਿੱਚ ਸਰਦੀ ਪੈਦਾ ਕਰ ਸਕਦਾ, ਸਰਦੀ ਦੇ ਵਿੱਚ ਗਰਮੀ ਪੈਦਾ ਕਰ ਸਕਦਾ। ਸੋ ਇਸ ਲਈ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ, ਪ੍ਰਕਿਰਤੀ ਨਾਲੋਂ ਸੱਭਿਆਚਾਰ ਮਨੁੱਖ ਲਈ ਨਿਰਧਾਰਣੀ ਅੰਸ਼ ਬਣੀ ਜਾਂਦਾ। ਭੂਗੋਲ ਮਨੁੱਖ ਲਈ ਕੱਚਾ ਪਦਾਰਥ ਮੁਹੱਈਆ ਕਰਦਾ, ਸੱਭਿਆਚਾਰ ਨੇ ਆਪਣੇ ਹਾਲਤ ਦੇ ਅਨੁਕੂਲ ਉਸ ਪਦਾਰਥ ਨੂੰ ਵਰਤਣਾ। ਭੂਗੋਲ, ਮਨੁੱਖ ਦਾ ਵੱਧਦਾ ਗਿਆਨ ਭੂਗੋਲਿਕ ਤੱਤਾਂ ਦੀ ਉਪਯੋਗਤਾ ਵਿੱਚ ਵੀ ਵਿਸ਼ਾਲਤਾ ਲਿਆਈ ਜਾਂਦਾ। ਮੁੱਢਲੇ ਸ਼ਿਕਾਰੀ ਲਈ ਜੰਗਲ ਸਿਰਫ ਸ਼ਿਕਾਰ ਦੀ ਥਾਂ ਸੀ, ਪਰ ਅੱਜ ਜੰਗਲ ਸਰਮਾਇਆ ਬਣ ਗਏ, ਵਾਯੂਮੰਡਲ ਵਿੱਚ ਤਬਦੀਲੀ ਲਿਆਉਣ ਦਾ ਸਾਧਨ ਬਣ ਗਏ, ਰੇਗਿਸਤਾਨਾਂ ਨੂੰ ਰੋਕ ਪਾਉਣ ਦਾ ਕੰਮ ਕਰਦੇ ਆ। ਛੁੱਟੀ ਦਾ ਦਿਨ ਗੁਜ਼ਾਰਨ ਲਈ ਸੋਹਣੀ ਥਾਂ, ਰਮਣੀਕ ਜਗ੍ਹਾ ਕਹਿ ਸਕਦੇ ਹਾਂ। ਖਣਿਜ ਪਦਾਰਥਾਂ ਦੀ ਹੋਂਦ ਅਣਹੋਂਦ ਦੀ ਆਪਣੀ ਇੱਕ ਮਹੱਤਤਾ ਹੈ। ਸੋ ਸਨਅਤੀ ਇਨਕਲਾਬ ਤੋਂ ਪਹਿਲਾਂ ਕੋਇਲੇ ਦੀਆਂ ਖਾਣਾਂ ਦੀ ਕੋਈ ਅਹਿਮੀਅਤ ਨਹੀਂ ਸੀ। ਜਿਵੇਂ ਐਟਮੀ ਸ਼ਕਤੀ ਤੋਂ ਪਹਿਲਾਂ ਯੂਰੇਨੀਅਮ ਦੇ ਭੰਡਾਰਾਂ ਦਾ ਕੋਈ ਲਾਭ ਨਹੀਂ ਸੀ। ਇਹ ਵੀ ਕੋਈ ਜ਼ਰੂਰੀ ਨਹੀਂ ਕਿ ਖਣਿਜ ਭੰਡਾਰ ਜਿਸ ਇਲਾਕੇ 'ਚ ਮਿਲਦੇ ਹੋਣ, ਉੱਥੇ ਹੀ ਵਰਤੋਂ ਵਿੱਚ ਆਉਣਗੇ। ਪੰਜਾਬ ਵਿੱਚ ਨਾ ਕੋਇਲਾ, ਨਾ ਲੋਹਾ, ਨਾ ਢਲਾਈ। ਮਸ਼ੀਨਰੀ ਦੀ ਛੋਟੀ ਸਨਅਤ ਇੱਥੇ ਕਾਫੀ ਪ੍ਰਫੁੱਲਤ ਹੈ। ਜਾਪਾਨ ਕੋਲ ਆਪਣੇ ਕੁਦਰਤੀ ਭੰਡਾਰ ਨਾ ਹੋਣ ਦੇ ਬਰਾਬਰ ਹੈ, ਪਰ ਫਿਰ ਵੀ ਇਹ ਸਨਅਤ ਦੇ ਖੇਤਰ ਵਿੱਚ ਮੁੱਢਲੇ ਦੇਸ਼ਾਂ ਦੇ ਵਿੱਚੋਂ ਇੱਕ ਹੈ। ਭੂਗੋਲਿਕ ਮਾਹੌਲ ਵਿੱਚ ਦੋ ਬਿਲਕੁਲ ਵੱਖ-ਵੱਖ ਸੱਭਿਆਚਾਰ ਵੀ ਪਲ ਸਕਦੇ। ਅਮਰੀਕਾ ਦੇ ਇੰਡੀਅਨ ਸੱਭਿਆਚਾਰਾਂ ਵਿੱਚ ਇਹਨਾਂ ਦੀਆਂ ਉਦਾਹਰਨਾਂ ਮਿਲਦੀਆਂ। ਸੋ ਭੂਗੋਲਿਕ ਹਾਲਤਾਂ ਜਿਹੜੀਆਂ ਹੁੰਦੀਆਂ, ਭੂਗੋਲ ਦੇ ਅਨੁਸਾਰ ਹੀ ਅਗਰ ਜਿਵੇਂ ਦਾ ਸਾਡਾ ਜਲਵਾਯੂ ਹੋਏਗਾ, ਉਹੋ ਜਿਹਾ ਸਾਡਾ ਪਹਿਰਾਵਾ ਹੋ ਜਾਏਗਾ। ਸਰਦੀ ਦੇ ਵਿੱਚ ਸਰਦੀ ਵਾਲਾ ਪਹਿਰਾਵਾ, ਗਰਮੀ ਵਿੱਚ ਗਰਮੀ ਵਾਲਾ ਪਹਿਰਾਵਾ। ਸੋ ਭੂਗੋਲ ਸਾਡੇ ਪਹਿਰਾਵੇ 'ਤੇ ਅਸਰ ਕਰਦਾ, ਭੂਗੋਲ ਸਾਡੇ ਖਾਣ ਪੀਣ 'ਤੇ ਵੀ ਪ੍ਰਭਾਵ ਪਾਉਂਦਾ। ਜਿਹੜੇ ਖਿੱਤੇ ਵਿੱਚ ਜਿੱਦਾਂ ਦੀ ਉਪਜ ਹੋਏਗੀ, ਜਿੱਦਾਂ ਦੀ ਖੇਤੀ ਹੋਏਗੀ, ਉਹਨਾਂ ਦੇ ਖਾਣ ਪੀਣ ਉੱਤੇ ਇਸ ਚੀਜ਼ ਦਾ ਅਸਰ ਹੋਏਗਾ। ਸੋ ਭੂਗੋਲ ਬਹੁਤ ਵੱਡੀ ਮਾਤਰਾ ਦੇ ਵਿੱਚ ਸਾਡੀ ਹਾਲਤ ਨੂੰ, ਸਾਡੇ ਸੱਭਿਆਚਾਰ ਨੂੰ ਪ੍ਰਭਾਵਿਤ ਕਰਦਾ। ਬਹੁਤ ਬਹੁਤ ਧੰਨਵਾਦ।